ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜਿੰਦਰ ਸਿੰਘ ਗਿੱਲ, ਸਰਪੰਚ ਪਿੰਡ ਝਾੜ ਸਾਹਿਬ ਚੂਹੜਪੁਰ ਤੋਂ ਜੀ।
ਹਾਂ, ਜਿਹੜਾ ਚੋਣ ਪ੍ਰਚਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਬਹਿਲੋਲਪੁਰ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਦਾ ਉਮੀਦਵਾਰ ਹਾਂ ਜੀ। ਇਲੈਕਸ਼ਨ ਲੜ ਰਹੇ ਹਾਂ, ਅਹ ਬਹੁਤ ਵਧੀਆ ਹੁੰਗਾਰਾ ਲੋਕਾਂ ਦਾ।
ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹੋ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੋ?
ਸਰਕਾਰ ਦੀਆਂ ਚੰਗੀਆਂ ਨੀਤੀਆਂ ਤੇ। ਵੀ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਆ ਤਾਂ ਸਾਨੂੰ ਵੋਟਾਂ ਜ਼ਰੂਰ ਪਾਓ, ਨਹੀਂ ਕੀਤੇ ਤਾਂ ਤੁਹਾਡੀ ਮਰਜ਼ੀ ਆ ਜੀ।
ਵਿੱਚ ਤੁਹਾਡੇ ਕਿਹੜੇ ਪਾਰਟੀ ਦੇ ਖੜੇ ਆ ਬੰਦੇ?
ਦੋ ਉਮੀਦਵਾਰ ਖੜੇ ਆ, ਦੋਨੋਂ ਦਲ ਬਦਲੂ ਨੇ। ਅਸੀਂ ਦਲ ਨਹੀਂ ਬਦਲਿਆ ਤੇ ਜਿਹੜੇ ਪਾ- ਜਿਹੜੇ ਉਮੀਦਵਾਰ ਤੀਜੇ ਦਿਨ ਦਲ ਬਦਲ ਕੇ ਦੂਜੀ ਪਾਰਟੀ ਜਾ ਵੜਦੇ ਆ, ਉਹ ਆਪਣਾ ਫਾਇਦਾ ਦੇਖਦੇ ਨਾ ਕਿ ਲੋਕਾਂ ਦਾ ਫਾਇਦਾ ਦੇਖਦੇ ਆ। ਉਹਨਾਂ ਪਾਰਟੀ ਨਾਲ ਕੋਈ ਮਤਲਬ ਨਹੀਂ, ਉਹ ਸਿਰਫ ਆਪਣਾ ਨਿੱਜੀ ਫਾਇਦਾ ਹੁੰਦਾ। ਅਸੀਂ ਲੋਕਾਂ ਲਈ ਲੜਾਂਗੇ, ਲੋਕਾਂ ਲਈ ਲੜ ਰਹੇ ਹਾਂ ਅਸੀਂ।
ਕਿੰਨੀ ਕੁ ਵਾਰ ਪਾਰਟੀ ਬਦਲ ਚੁੱਕੇ ਨੇ?
ਉਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਕਦੇ ਅਕਾਲੀ ਨੇ, ਕਦੇ ਕਾਂਗਰਸ, ਕਦੇ ਬੀਜੇਪੀ। ਅਸੀਂ ਤਾਂ ਇੱਕੋ ਪਾਰਟੀ ਨਾਲ ਜੁੜੇ ਹੋਏ ਹਾਂ ਪਿਛਲੇ ਪੰਦਰਾਂ ਸਾਲਾਂ ਤੋਂ।
ਤੇ ਉਹ ਬਦਲ ਕਿਉਂ ਰਹੇ ਨੇ, ਕੀ ਲੱਗਦਾ?
ਉਹਨਾਂ ਨੂੰ ਜਦੋਂ ਇੱਕ ਪਾਰਟੀ ਤੋਂ ਨਹੀਂ ਵਧੀਆ ਕੁਛ ਹੁੰਗਾਰਾ ਮਿਲਦਾ, ਕੋਈ ਵੋਟ ਨਹੀਂ ਮਿਲਦੀ, ਦੂਜੇ ਪਾਸੇ ਚਲੇ ਜਾਂਦੇ ਆ। ਉਦੋਂ ਨਹੀਂ ਮਿਲਦਾ, ਦੂਜੇ ਪਾਸੇ ਆ ਜਾਂਦੇ ਆ। ਹੋਰ ਤਾਂ ਪੱਲੇ ਕੁਛ ਨਹੀਂ ਆ ਉਹਨਾਂ ਦੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਦੇਵਾਂਗੇ ਵੀ ਜਿਹੜੇ ਸਟੇਬਲ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਹੀ ਵੋਟ ਪਾਓ। ਜਿਹੜੇ ਪਾਰਟੀਆਂ ਖੜੇ ਆ, ਪਾਰਟੀਆਂ ਨੀਤੀਆਂ ਦੇ ਲੜ- ਲਈ ਲੜਦੇ ਆ। ਜਿਹੜੇ ਦਲ ਬਦਲੂ ਅੱਜ ਫਿਰ ਕੱਲ੍ਹ ਨੂੰ ਬਦਲ ਜਾਣਗੇ ਉਦੋਂ।
ਚੋਣ ਪ੍ਰਚਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਪਹਿਲਾਂ ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲੋਂ ਪਹਿਲਾਂ ਤਾਂ ਵੀਰ ਜੀ ਧੰਨਵਾਦ ਆ ਤੁਹਾਡਾ, ਸਾਰੇ ਸੋਸ਼ਲ ਮੀਡੀਆ ਵਾਲੇ ਵੀਰਾਂ ਦਾ, ਮੀਡੀਆ ਵਾਲਿਆਂ ਦਾ, ਜਿਹੜੇ ਨਾਲ ਦੀ ਨਾਲ ਸਾਡਾ ਸਾਰੇ ਪ੍ਰੋਗਰਾਮ ਕਵਰ ਕਰ ਰਹੇ ਹੋ। ਤੁਹਾਡੇ ਜਰੀਏ ਸਾਨੂੰ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ ਨਾ। ਤੇ ਬਾਕੀ ਆ ਗਈ ਵੀਰੇ ਪ੍ਰਚਾਰ ਦੀ ਗੱਲ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਹੁਣ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦਾ ਇਲੈਕਸ਼ਨ ਚੱਲ ਰਿਹਾ ਚੱਲ ਰਿਹਾ। ਅੱਜ ਉਸੇ ਸੰਬੰਧ ਵਿੱਚ ਚੋਣ ਪ- ਪ੍ਰਚਾਰ ਦੇ ਦੌਰਾਨ ਅਸੀਂ ਅੱਜ ਬਹਿਲੋਲਪੁਰ ਪਿੰਡ ਆਏ ਸੀਗੇ। ਬਹਿਲੋਲਪੁਰ ਪਿੰਡ ਦੇ ਵਿੱਚ ਸਾਡੇ ਸਰਪੰਚ ਸਾਹਿਬ ਕਮਲ ਸਿੰਘ ਗਿੱਲ ਤੇ ਸ਼ੈਂਟੀ ਵੀਰ ਹੋਣੀ ਤੇ ਬਾਕੀ ਸਾਰੇ ਸਾਡੇ ਭਰਾ ਸਾਡੇ ਨਾਲ ਨੇ। ਇਹਨਾਂ ਨੇ ਜਦੋਂ ਅਸੀਂ ਇਹਨਾਂ ਨਾਲ ਆ ਕੇ ਪਿੰਡ 'ਚ ਡੋਰ ਟੂ ਡੋਰ ਕਰਨ ਲੱਗੇ, ਯਾਨੀ ਸਾਨੂੰ ਇੰਨੀ ਆਸ ਨਹੀਂ ਸੀਗੀ, ਅਹ ਇੰਨਾ ਸੋਚਿਆ ਨਹੀਂ ਸੀ ਵੀ ਜਿੰਨਾ ਇੱਥੇ ਆ ਕੇ ਸਾਨੂੰ ਇਹਨਾਂ 'ਚ ਉਤਸ਼ਾਹ ਮਿਲਿਆ ਸਾਰੇ ਪਿੰਡ 'ਚ। ਸਾਰੇ ਪਿੰਡ ਨੇ ਸਾਨੂੰ ਇਹੀ ਭਰੋਸਾ ਦਵਾਇਆ, ਤੁਹਾਨੂੰ ਵੱਧ ਤੋਂ ਵੱਧ ਲੀਡ ਦੇ ਕੇ ਇੱਥੋਂ ਜਿਤਾਵਾਂਗੇ। ਬਾਕੀ ਰਹੀ ਗੱਲ ਜੀ ਕੈਂਡੀਡੇਟਾਂ ਦੀ, ਆਪਣੇ ਤੇ ਸਾਰੇ ਭਰੋਸਾ ਕਰ ਰਹੇ ਨੇ। ਬਾਕੀ ਸਾਰਿਆਂ ਦਾ ਇਹੀ ਕਹਿਣਾ ਹੈ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਟ੍ਰੈਂਡ ਚੱਲ ਰਿਹਾ ਵੀ ਕਦੇ ਉਹ ਪਾਰਟੀ 'ਚ, ਕਦੇ ਉਹ ਪਾਰਟੀ ਵਾਲਾ, ਉਹ ਕੰਮ ਇਹ ਸੀਟ ਤੇ ਬਹੁਤ ਹੋਇਆ ਹੋਇਆ। ਇਹ ਬਾਕੀ ਕੈਂਡੀਡੇਟਾਂ ਨੇ ਵੀ ਕਦੇ ਅੱਜ ਉਹ ਪਾਰਟੀ 'ਚ ਕਦੇ ਉਹ 'ਚ, ਉਹ ਚੀਜ਼ ਤੋਂ ਸਾਰੇ ਬ- ਬੜੇ ਨਾਰਾਜ਼ ਨੇ ਬੰਦੇ ਤੇ ਆਪਾਂ ਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੁੰਦਾ ਵੀਰੇ, ਜੋ ਸਰਕਾਰ ਦੇ ਕੰਮਾਂ ਤੇ ਮੋਹਰ ਲਾਓ ਜੀ ਹੁਣ ਤੇ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਅਸੀਂ ਜਿਹੜੇ ਕਾਰਜ ਆਪਣੇ ਅਧੂਰੇ ਪਏ ਨੇ ਨਾਲ ਅ, ਰਲ ਮਿਲ ਕੇ ਸਰਪੰਚ ਸਾਹਿਬ ਉਹਨਾਂ ਦੇ, ਵੀਰ ਉਹਨਾਂ ਦੇ ਸਾਰੇ ਕਾਰਜ ਆਪਾਂ ਪੂਰਨ ਕਰੀਏ, ਹਨਾ।
ਹਨਾ?
ਜਸਪਾਲ ਸਿੰਘ ਨਾਮ ਹੈ ਜੀ ਮੇਰਾ, ਸਾਬਕਾ ਬਲਾਕ ਸੰਮਤੀ ਮੈਂਬਰ।
ਅਹ ਚੋਣ ਪ੍ਰਚਾਰ ਕਰ ਰਹੇ ਹੋ ਪਿੰਡਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ ਆਮ ਆਦਮੀ ਪਾਰਟੀ ਨੂੰ। ਐਮਐਲਏ ਸਾਹਿਬ ਨੇ ਜ਼ਿਲ੍ਹਾ ਪਰਿਸ਼ਦ ਦੀ ਤੇ ਬਲਾਕ ਸੰਮਤੀ ਦੀ ਮਨਦੀਪ ਸਿੰਘ ਨੂੰ ਤੇ ਰਜਿੰਦਰ ਸਿੰਘ ਨੂੰ ਟਿਕਟ ਦੇ ਕੇ ਬਹੁਤ ਵਧੀਆ ਬੰਦੇ ਛਾਂਟੇ ਨੇ ਜੀ। ਅਸੀਂ ਚੋਣ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਪਿੰਡਾਂ 'ਚ ਪਿੰਡਾਂ 'ਚੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਕਿਹੜੇ ਕੰਮਾਂ ਲੋਕਾਂ ਦੀ ਕਚਹਿਰੀ ਲੋਕਾਂ ਦੀ ਕਚਹਿਰੀ 'ਚ ਜਾ ਰਹੇ ਹੋ, ਕਿਹੜੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹੋ?
ਲੋਕਾਂ ਨੂੰ ਬਿਜਲੀ ਪੂਰੀ ਮਿਲ ਰਹੀ ਹੈ ਜੀ, ਬਟਨ ਦੱਬਣ ਦੀ ਲੋੜ ਨਹੀਂ ਜੀ, ਬੰਦ ਕਰਨ ਦੀ ਸਾਨੂੰ ਵਿਵਸਥਾ ਖੜੀ ਹੋ ਜਾਂਦੀ ਹੈ ਵੀ ਮੋਟਰ ਬੰਦ ਕਰਕੇ ਆਉਣੀ ਹੈ। ਪਿੰਡਾਂ ਦੇ ਵਿਕਾਸ ਵਧੀਆ, ਗਲੀਆਂ ਨਾਲੀਆਂ ਜੀ, ਹੋਰ ਬਹੁਤ ਕੰਮ, ਗਰਾਊਂਡ ਸਾਰਾ ਹਰ ਪਾਸਿਓਂ ਜਾਣੀ ਵਧੀਆ ਕੰਮ ਹੋ ਰਹੇ ਨੇ।
ਵਿਰੋਧੀ ਪਾਰਟੀਆਂ ਦਾ ਤਾਂ ਕਹਿਣਾ ਹੈ ਕਿ ਕੋਈ ਕੰਮ ਨਹੀਂ ਹੋ ਰਿਹਾ ਕੋਈ।
ਵਿਰੋਧੀ ਪਾਰਟੀਆਂ ਤਾਂ ਕਹਿੰਦੀਆਂ ਹੁੰਦੀਆਂ ਜੀ, ਵਿਰੋਧੀ ਪਾਰਟੀਆਂ ਨੂੰ ਪਤਾ ਲੱਗ ਜੂ ਚੌਦਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਵਿਰੋਧੀ ਪਾਰਟੀ ਨੂੰ ਪਤਾ ਲੱਗ ਜਾਣਾ ਜੀ।
ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਕਰੋਗੇ?
ਲੀਡ ਵੱਧ ਤੋਂ ਵੱਧ ਜਿੱਤਾਂਗੇ ਜੀ।